ਇੱਕ ਦੂਜੇ ਨਾਲ ਜਦੋਂ ਦਿਲ ਮਿਲਦੇ ਨੇ, ਦਿਲਾਂ ਵਿੱਚ ਕਈ ਖਿਆਲ ਪੈਦਾ ਹੁੰਦੇ ਨੇ। ਜਜ਼ਬਾਤਾਂ ਦੇ ਵਿੱਚ ਵਹਿ ਕੇ, ਜਜ਼ਬਾਤਾਂ ਦੇ ਵਿੱਚ ਬਹਿ ਕੇ ਦਿਨ ਰਾਤ ਕਈ ਸਵਾਲ ਪੈਦਾ ਹੁੰਦੇ ਨੇ। ਸੁਪਨੇ ਸਜਾਉਣ ਵਿੱਚ, ਸੁਪਨੇ ਸਜਾਉਣ ਵਿੱਚ ਬਾਕੀ ਸਭ ਭੁੱਲ ਜਾਂਦਾ ਏ। ਇੱਕ ਦਿਲ ਦੂਜੇ ਦਿਲ ਦੀਆਂ ਯਾਦਾਂ ਵਿੱਚ ਰੁੱਲ ਜਾਂਦਾ ਏ। ਧਰਤੀ ਪੈਰਾਂ ਹੇਠੋਂ ਨਿਕਲਦੀ ਐ, ਅੱਖਾਂ ਦੀ ਚਮਕ ਵੀ ਵੱਖਰੀ ਹੀ ਦਿਖਦੀ ਐ। ਵਾਅਦੇ ਕਰਾਰ ਵੱਡੇ ਵੱਡੇ ਹੋ ਜਾਂਦੇ, ਅਸਮਾਨ ਤੋਂ ਤਾਰੇ ਤੋੜ ਕੇ ਹੱਥਾਂ ਵਿੱਚ ਨੇ ਧਰੇ ਜਾਂਦੇ। ਪਰ ਲੱਖਾਂ ਕਰੋੜਾਂ ਵਿੱਚੋਂ ਹੀ, ਪਰ ਲੱਖਾਂ ਕਰੋੜਾਂ ਵਿੱਚੋਂ ਹੀ ਹੀਰ ਰਾਂਝਾ, ਸੋਹਣੀ ਤੇ ਮਹੀਵਾਲ ਪੈਦਾ ਹੁੰਦੇ ਨੇ। ਇੱਕ ਦੂਜੇ ਨਾਲ ਜਦੋਂ ਦਿਲ ਮਿਲਦੇ ਨੇ, ਤਾਂ ਦਿਲਾਂ ਵਿੱਚ ਕਈ ਖਿਆਲ ਪੈਦਾ ਹੁੰਦੇ ਨੇ, ਦਿਲਾਂ ਵਿੱਚ ਕਈ ਖਿਆਲ ਪੈਦਾ ਹੁੰਦੇ ਨੇ।